ਉਹ ਜੀ ਸੱਜਣੋ, ਅੱਜ ਦੀ ਵੀਡੀਓ 'ਚ ਦੱਸੂ ਬਾਈ ਟਾਈਮ ਨਾਲ ਸੱਜਰ ਪਸ਼ੂ ਨੂੰ ਦੁੱਧ ਤੇ ਕਿਵੇਂ ਲੈ ਕੇ ਆਉਣਾ। ਦੋਸਤੋ, ਜਿਹੜਾ ਮੈਂ ਤਰੀਕੇ ਵਰਤਦਾ ਆਪਦੇ ਫਾਰਮ 'ਚ ਆਪਦੇ ਪਸ਼ੂਆਂ ਤੇ, ਉਹੀ ਤੁਹਾਨੂੰ ਭਰਾਵਾਂ ਨੂੰ ਦੱਸੂਗਾ। ਕਾੜੇ ਦੇਣੇ ਆ ਬਾਈ ਜੀ, ਕਾੜਿਆਂ ਦਾ ਤੁਹਾਨੂੰ ਮੈਂ ਸਮਾਨ ਲਿਖਾ ਦਿੰਦਾ। ਚਾਰ ਕਾੜੇ ਦੇਣੇ ਆ, ਕੀ ਕੀ ਸਮਾਨ ਪਾਉਣਾ ਉਹ 'ਚ। ਉਹ ਤੋਂ ਪਹਿਲਾਂ ਬੇਨਤੀ ਹੈ ਬਾਈ ਜੀ, Ronak dairy farm ਪਿੰਡ ਕੋਟਭਾਰਾ ਤੇ ਨਾਮ ਮੇਰਾ ਜਗਮੀਤ, ਇਹਨੂੰ ਜਰੂਰ ਅੱਗੇ ਵੀਡੀਓ ਨੂੰ ਸ਼ੇਅਰ ਕਰਿਓ। ਦੋਸਤੋ, ਹੁਣ ਤੁਸੀਂ ਕਾੜਿਆਂ ਦਾ ਸਮਾਨ ਲਿਖ ਲਓ। ਇਹ 'ਚ ਹੈਗੀ ਹੈ ਜਮੈਣ ਸੌ ਗ੍ਰਾਮ ਲੈਣੀ ਹੈ, ਚਿੱਟਾ ਜੀਰਾ ਸੌ ਗ੍ਰਾਮ, ਸੌਂਫ ਸੌ ਗ੍ਰਾਮ ਤੇ ਮੋਟੀਆਂ ਇਲਾਇਚੀਆਂ ਤਿੰਨ ਤੋਂ ਚਾਰ ਪਾ ਲਿਓ ਬਾਈ ਜੀ ਕੁੱਟ ਕੇ ਚੰਗੀ ਤਰ੍ਹਾਂ। ਦੇਸੀ ਘਿਓ ਜਾਂ ਸਰੋਂ ਦਾ ਤੇਲ, ਉਹ ਵੀ ਤੁਸੀਂ ਸੌ ਗ੍ਰਾਮ ਲੈਣਾ ਤੇ ਵਿੱਚ ਗੁੜ ਪਾਉਣਾ ਤਿੰਨ ਸੌ ਜਾਂ ਚਾਰ ਸੌ ਗ੍ਰਾਮ, ਗਲਕੰਦ ਸੌ ਗ੍ਰਾਮ ਪਾ ਲਿਓ। ਡੇਢ ਤੋਂ ਦੋ ਲੀਟਰ ਪਾਣੀ ਪਾ ਕੇ ਚੰਗੀ ਤਰ੍ਹਾਂ ਉਬਾਲ ਕੇ ਦਸ ਤੋਂ ਪੰਦਰਾਂ ਮਿੰਟ ਠੰਡਾ ਕਰਕੇ ਪਸ਼ੂ ਨੂੰ ਪਿਆਓ ਬਾਈ, ਵਧੀਆ ਟਾਈਮ ਨਾਲ ਦੁੱਧ ਤੇ ਆਊਗਾ। ਤੇ ਸੱਜਣੋ, ਜਿਹੜਾ ਗਿਆਰ੍ਹਵੇਂ ਤੇ ਬਾਰ੍ਹਵੇਂ ਦਿਨ ਪਸ਼ੂ ਨੂੰ ਕਾੜਾ ਦੇਣਾ, ਉਹ ਵੀ ਮੈਂ ਵੀਡੀਓ ਪਾਉਂਗਾ। ਇਸੇ ਤਰ੍ਹਾਂ ਬਾਈ ਜੀ ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰ ਲਓ ਤਾਂ ਕਿ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚੇ ਤੇ ਤੁਹਾਨੂੰ ਸਹੀ ਫਾਇਦਾ ਮਿਲ ਜੇ। ਇਸੇ ਤਰ੍ਹਾਂ ਦੋਸਤੋ ਮੈਂ।